ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਹੁਣ ਗੱਲ ਕਰਨੀ ਹੈ ਨਾ, ਇਹਦੇ ਵਿੱਚ ਐਂਟਰੀਆਂ ਚਾਰ ਕੁ ਕਰਾਉਣੀਆਂ ਨੇ ਬਾਹਲੀਆਂ। ਇੱਕ ਤਾਂ ਮੇਰੀ ਆਪਣੀ ਹੋ ਗਈ, ਚਾਰ ਕੁ ਹੋਰ ਲੈ ਲੈਂਦੇ ਹਾਂ। ਅੱਛਾ, ਇੱਕ ਐਂਟਰੀ ਕਰਾਉਣੀ ਹੈ ਪੱਪੂ ਦੀ। ਪੱਪੂ ਕੌਣ ਹੈ ਜੀ? Rahul ਗਾਂਧੀ। ਉਹ ਕਿੱਥੇ ਬੈਠਾ ਜੀ? ਦਿੱਲੀ। ਦਿੱਲੀ ਤੋਂ ਉਹਨੇ ਤਿੰਨ ਚਿੱਠੀਆਂ ਲਿਖੀਆਂ ਨੇ, ਤੇ ਤਿੰਨ ਚਿੱਠੀਆਂ ਕਿਹਨੂੰ ਕਿਹਨੂੰ ਭੇਜੀਆਂ ਨੇ? ਵੈਸੇ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ। ਇੱਕ ਤਾਂ ਭੇਜੀ ਹੈ ਚੰਨੀ ਨੂੰ, ਜਿਹੜਾ ਕਹਿੰਦਾ ਸੀ ਮੈਂ ਬੱਕਰੀ ਚੋ ਲੈਣਾ, ਟੈਂਟ ਲਾ ਲੈਣਾ, ਤਾਣੀ ਬੁਣ ਲੈਣਾ, ਮੰਜੇ ਬੁਣ ਲੈਣਾ, ਬੜਾ ਕੁਛ ਉਹਨੇ ਕਿਹਾ ਸੀ। ਉਹ 3 ਮਹੀਨੇ ਦਾ ਮੁੱਖ ਮੰਤਰੀ ਸੀ। ਇੱਕ ਤਾਂ ਉਹਨੂੰ ਚਿੱਠੀ ਭੇਜੀ ਹੈ ਤੇ ਉਹ ਹੁਣ ਚੁੱਪ ਕਰ ਗਿਆ। ਉਹ ਕਹਿੰਦਾ ਜੇ ਮਜੀਠੀਏ ਨੂੰ ਸਜ਼ਾ ਦਿਵਾਉਣੀ ਆ, ਮੈਂ ਬਿਆਨ ਦੇਵਾਂਗਾ ਜਾ ਕੇ। ਮੁੱਕਰ ਗਿਆ ਸ਼ਰੇਆਮ। ਇਹਨਾਂ ਲੋਕਾਂ ਦੀ ਇੰਨੀ ਕੁ ਔਕਾਤ ਹੁੰਦੀ ਹੈ। ਦੂਜੀ ਚਿੱਠੀ ਆਈ ਖਹਿਰਾ ਸਾਹਿਬ ਨੂੰ, ਉਹਨੂੰ ਵੀ ਕਿਹਾ ਵੀ ਬਹੁਤੀ ਇੰਗਲਿਸ਼ ਬੋਲ ਕੇ ਕੰਮ ਨਹੀਂ ਸਰਨਾ, ਪੰਜਾਬ ਦੇ ਪੰਜਾਬੀ ਰਹਿੰਦੇ ਨੇ, ਠੇਠ ਪੰਜਾਬੀ ਬੋਲ ਕੇ ਦੱਸ ਕਿ ਅਸੀਂ ਕਰਨਾ ਕੀ ਹੈ। ਤੇ ਉਹ ਵੀ ਹੁਣ ਸ਼ਾਂਤ ਹੈ ਜੀ, ਜਾਣੀ ਕਿ ਚੁੱਪ ਕਰ ਗਿਆ। ਤੇ ਤੀਜੀ ਚਿੱਠੀ ਬਾਜਵਾ ਸਾਹਿਬ ਨੇ ਪੜ੍ਹਨੀ ਹੈ, ਤੇ ਬਾਜਵਾ ਸਾਹਿਬ ਦਾ ਵੀ ਬੋਰੀ ਬਿਸਤਰਾ ਗੋਲ ਸਮਝੋ। ਇੱਕ ਹੋਰ ਰਹਿੰਦਾ, ਉਹਦਾ ਨਾਮ ਦੁਬਾਰੇ ਲਵਾਂਗਾ, ਅੱਜ ਦੀ ਵੀਡੀਓ ਵਿੱਚ ਨਹੀਂ ਲੈਣਾ, ਇਹ ਤੁਸੀਂ ਧਿਆਨ ਰੱਖੋ ਵੀ ਕਿਹਦਾ ਨਾਮ ਲੈਣਾ, ਅੱਜ ਨਹੀਂ ਲੈਣਾ। ਹੁਣ ਇੱਕ ਐਂਟਰੀ ਜਿਹੜੀ ਚੌਥੀ ਕਰਾਉਣੀ ਆ, ਉਹ ਕਰਾਉਣੀ ਆ Bikram Singh Majithia ਦੀ। ਆਪ ਤਾਂ ਡੁੱਬੀ, ਮੈਂ ਅੱਜ ਹੋਰ ਬਣਾਉਣਾ, ਗੁਆਂਢੀਆਂ ਨੂੰ ਵੀ ਲੈ ਡੁੱਬੀ। ਵੈਸੇ ਇਹ ਮੁਹਾਵਰਾ ਹੋਰ ਹੈ, ਪਰ ਮੈਂ ਆਪਣੀ ਮਰਜ਼ੀ ਨਾਲ ਪਾਇਆ। ਮਜੀਠੀਆ ਆਪ ਤਾਂ ਡੁੱਬਿਆ, ਅਕਾਲੀ ਦਲ ਨੂੰ ਵੀ ਡੋਬ ਗਿਆ ਤੇ ਨਾਲ ਕਾਂਗਰਸ ਨੂੰ ਵੀ ਝੱਗਾ ਚੌੜ ਕਰਾ ਗਿਆ। ਕਿਉਂ ਕਰਾ ਗਿਆ? ਜਦੋਂ ਉਹਨੂੰ ਅਰੈਸਟ ਕਰ ਲਿਆ, ਇਹ ਫਟਾਫਟ ਖੁੱਡਾਂ ਚੋਂ ਬਾਹਰ ਆ ਗਏ ਵੀ ਹੁਣ ਮੌਕਾ ਮਿਲਿਆ, ਤੰਦੂਰ ਗਰਮ ਹੈ, ਆਟਾ ਗੁੰਨਿਆ ਹੋਇਆ, ਤੇ ਬੇਬੇ ਨੂੰ ਕਹੀਏ ਵੀ ਤੰਦੂਰੀ ਰੋਟੀਆਂ ਫਟਾਫਟ ਲਾ ਲੈ। ਪਰ ਬੇਬੇ ਨੇ ਜਵਾਬ ਦਿੱਤਾ, ਇਹ ਆਪੇ ਮੰਨ ਕੇ ਲਾਉਣ। ਮਤਲਬ ਬੇਬੇ ਤੋਂ, ਹਾਈ ਕਮਾਂਡ ਤੋਂ ਪੁੱਛਿਆ ਨਹੀਂ ਵੀ ਬਿਆਨਬਾਜ਼ੀ ਕਰੀਏ ਕਿ ਨਾ ਕਰੀਏ। ਕਈਆਂ ਨੇ ਹੱਥ ਮਚਾ ਲਏ, ਕਈਆਂ ਨੇ ਦਾੜ੍ਹੀ ਮਚਾ ਲਈ ਤੰਦੂਰ ਦੇ ਨੇੜੇ। ਕਿਉਂ ਪਤਾ ਹੁੰਦਾ ਨਹੀਂ ਇਹਨਾਂ ਨੂੰ, ਇਹ ਆਰਡਰ ਕਰਨ ਵਾਲੇ ਹੁੰਦੇ ਨੇ, ਲਿਆਓ ਰੋਟੀ, ਲਿਆਓ ਫਲਾਨਾ, ਲਿਆਓ ਢਿਮਕਾ, ਚੁੱਲ੍ਹੇ ਤੇ ਕਦੇ ਚੜ੍ਹੇ ਨਹੀਂ ਹੁੰਦੇ। ਬਿਆਨ ਦੇ ਦੇ ਕੇ ਨਾ ਜਲੂਸ ਕਢਾ ਲਿਆ। ਅੱਛਾ, ਲੋਕਾਂ ਨੇ ਕੀ ਕੀਤਾ? ਵੈਸੇ ਖਹਿਰਾ ਸਾਹਿਬ ਤਾਂ ਲੋਕਾਂ ਕਹਿੰਦੇ ਹੁੰਦੇ ਆ, ਲੋਕਾਂ ਨੇ ਕੀ ਕੀਤਾ? ਜਿਹੜੀਆਂ ਪੁਰਾਣੀਆਂ ਸਟੇਟਮੈਂਟਾਂ ਪਾਈਆਂ ਸੀ, ਉਹ ਔਨ ਰਿਕਾਰਡ ਹੁੰਦੀਆਂ ਨੇ ਜੀ, YouTube ਤੇ, Facebook ਤੇ, ਜਦੋਂ ਮਰਜ਼ੀ ਚੱਕ ਲਓ। ਉਹ ਚੱਕਿਆ ਕਲਿੱਪ, ਉਹ ਕਲਿੱਪ ਵੀ ਫਿੱਟ ਕਰਤਾ, ਜਿਹੜਾ ਹੁਣ ਵਾਲਾ ਸੀ ਉਹ ਵੀ ਫਿੱਟ ਕਰਤਾ, ਤੇ ਫਿਰ ਥੱਲੇ ਕਮੈਂਟਾਂ ਵਿੱਚ ਦੇ ਗਾਲ ਤੇ ਗਾਲ, ਦੇ ਛਿੱਤਰ ਤੇ ਛਿੱਤਰ, ਬੜਾ ਜਲੂਸ ਕੱਢਿਆ।
ਮਤਲਬ ਪਹਿਲਾਂ ਇਹ ਲੋਕ ਕਹਿੰਦੇ ਰਹੇ ਕਿ ਮਜੀਠੀਆ ਨਸ਼ਾ ਤਸਕਰਾਂ ਨੂੰ ਫੜ ਕੇ ਅੰਦਰ ਦਿਓ, ਉਹ ਬਿਆਨ ਵੀ ਲੋਕਾਂ ਨੇ ਚੱਕ ਲਏ, ਮੀਡੀਆ ਨੇ ਚੱਕ ਲਏ। ਤੇ ਜਦੋਂ ਭਗਵੰਤ ਮਾਨ ਨੂੰ ਫੜ ਕੇ ਦਿੱਤਾ ਅੰਦਰ, ਫਿਰ ਕਹਿੰਦੇ ਇਹ ਪੁਲਿਸ ਰਾਜ ਹੈ ਜੀ, ਇਹ ਧੱਕਾ ਕਰ ਰਿਹਾ ਜੀ, ਇਹ ਕੁਰਸੀ ਦਾ ਰੋਹਬ ਹੈ ਜੀ। ਇਦਾਂ ਕਰ ਕਰਕੇ ਮਤਲਬ ਕੇ ਬਿਆਨ ਦੇ ਕੇ ਮਜੀਠੀਆ ਦੇ ਹੱਕ ਵਿੱਚ ਹੋ ਗਏ। ਤੇ ਹੁਣ ਮਜੀਠੀਆ ਨੂੰ ਤਾਂ ਪਤਾ ਸੀ ਵੀ ਮੇਰੀ ਤਾਂ ਗੇਮ ਖਤਮ ਹੈ, ਤੇ ਉਹ ਜਾਂਦਾ ਜਾਂਦਾ ਇਹਨਾਂ ਦਾ ਵੀ ਝੱਗਾ ਚੌੜ ਕਰ ਗਿਆ। ਹਾਈ ਕਮਾਂਡ ਨੇ ਉਤੋਂ ਚੂੜੀ ਟਾਈਟ ਕਰਤੀ ਹੈ। ਉਹ ਕਹਿੰਦੇ ਵੀ ਜੋ ਕੁਝ ਤੁਸੀਂ ਬੋਲਿਆ, ਤੁਸੀਂ ਤਾਂ ਸੁਖਬੀਰ ਬਾਦਲ ਨੂੰ ਵੀ ਟੱਪ ਗਏ। ਉਹਨੇ ਫੁਕਰਪਣੇ ਵਿੱਚ ਇੱਕ ਵਾਰੀ ਦੇ ਕੇ ਤਾਂ ਕਹਿੰਦਾ 237 ਸੀਟਾਂ ਜਿੱਤਾਂਗੇ। ਜਦੋਂ ਪੁੱਛਿਆ ਵੀ ਹੁੰਦੀਆਂ ਤਾਂ 117 ਨੇ, ਕਹਿੰਦਾ ਅਗਲੀਆਂ ਵੀ ਜਿੱਤਾਂਗੇ। ਉਹ ਖਾ ਕੁਛ ਬਾਹਲਾ ਲੈਂਦਾ, ਪਤਾ ਨਹੀਂ ਲੱਗਦਾ, ਕੈਲਕੂਲੇਸ਼ਨ ਤਾਂ ਕੋਲ ਹੁੰਦਾ ਨਹੀਂ। ਇੱਕ ਪੜ੍ਹਿਆ ਹੋਇਆ।